ਵਕਤ Nawanshahr Doaba YouTube channel ਖੜਾ ਹੈ ਬਹਾਦਰਪੁਰ ਰੋਡ, ਗੁਰਪਾਲ ਸਿੰਘ ਪੁੱਤਰ ਕਾਬਲ ਸਿੰਘ ਦੇ ਕੋਠੀ ਦੇ ਅੱਗੇ। ਇਹਨਾਂ ਵੱਲੋਂ ਪਹਿਲਾਂ ਵੀ ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਛਬੀਲ ਲਗਾਈ ਗਈ ਸੀਗੀ, ਜਿਸ ਦੇ ਵਿੱਚ ਬਦਾਨੇ ਭੁਜੀਏ ਦਾ ਜਿਹੜਾ ਅਤੁੱਟ ਲੰਗਰ ਵਰਤਾਇਆ ਗਿਆ ਸੀ ਤੇ ਗਰਮੀ ਨੂੰ ਦੇਖਦੇ ਹੋਏ ਜਿਹੜੀ ਆ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਸੀਗੀ ਔਰ ਬ੍ਰਹਮੀ ਦਾ ਸ਼ਰਬਤ ਵਰਤਾਇਆ ਗਿਆ ਸੀ। ਅੱਜ ਫਿਰ ਤੋਂ ਇਹਨਾਂ ਵੱਲੋਂ ਜਿਹੜੀ ਆ ਉਹ ਛਬੀਲ ਲਗਾਈ ਜਾ ਰਹੀ ਹੈਗੀ ਆ, ਜਿਸ ਦੇ ਵਿੱਚ ਜਿੱਥੇ ਠੰਡਾ ਮਿੱਠਾ ਜਲ ਵਰਤਾਇਆ ਜਾਣਾ ਆ, ਉੱਥੇ ਹੀ ਛੋਲਿਆਂ ਦਾ ਪ੍ਰਸ਼ਾਦ ਤੁਸੀਂ ਦੇਖ ਪਾ ਰਹੇ ਹੋ ਬਣ ਕੇ ਬਿਲਕੁਲ ਤਿਆਰ ਬਰ ਤਿਆਰ ਹੈਗਾ ਆ ਔਰ ਇਹ ਵਰਤਾਇਆ ਜਾਵੇਗਾ। ਤੁਸੀਂ ਦੇਖਣ ਜਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਜੋ ਪਿੰਡ ਗਰਚਾ ਗੁਰਪਾਲ ਸਿੰਘ ਪੁੱਤਰ ਕਾਬਲ ਸਿੰਘ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਜੋ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ, ਪਹਿਲਾਂ ਵੀ ਲਗਾਈ ਗਈ ਸੀ ਤੇ ਉਸ ਵਕਤ ਬਦਾਨਾ ਭੁਜੀਏ ਦਾ ਜਿਹੜਾ ਸੀ ਪ੍ਰਸ਼ਾਦ ਵਰਤਾਇਆ ਗਿਆ ਸੀ ਤੇ ਇਸ ਵਕਤ ਜਿਹੜਾ ਆ ਜਿੱਥੇ ਠੰਡਾ ਮਿੱਠਾ ਜਲ ਵਰਤਾਇਆ ਜਾਵੇਗਾ ਗਰਮੀ ਨੂੰ ਦੇਖਦੇ ਹੋਏ, ਤੇ ਉੱਥੇ ਹੀ ਛੋਲਿਆਂ ਦਾ ਪ੍ਰਸ਼ਾਦ ਜਿਹੜਾ ਵਰਤਾਇਆ ਜਾਏਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਦੀ ਵਿਸ਼ੇਸ਼ ਰਿਪੋਰਟ। ਤਿਆਰੀ ਤੁਸੀਂ ਦੇਖ ਪਾ ਰਹੇ ਹੋ, ਜਿਹੜੇ ਹੈਗੇ ਆ ਬਰਤਨ ਵਗੈਰਾ ਜਿਹੜੇ ਆ ਉਹ ਸਾਫ਼ ਕਰਕੇ ਇੱਥੇ ਰੱਖੇ ਹੋਏ ਆ। ਛਬੀਲ ਤੋਂ ਪਹਿਲਾਂ ਜਿਹੜੀ ਆ ਛਬੀਲ ਦੀਆਂ ਜਿਹੜੀਆਂ ਤਿਆਰੀਆਂ ਹੈਗੀਆਂ ਉਹ ਜੋਰਾਂ ਸ਼ੋਰਾਂ ਦੇ ਨਾਲ ਕੀਤੀਆਂ ਜਾ ਰਹੀਆਂ ਆ। ਟੈਂਟ ਜਿਹੜਾ ਆ ਝਾਲਰਦਾਰ ਜਿਹੜਾ ਉਹ ਲਗਾਇਆ ਗਿਆ ਹੈ। ਛਬੀਲ ਤੋਂ ਪਹਿਲਾਂ ਦੀ ਤਿਆਰੀ ਵੀ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ। ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਹੀ ਸਾਰੀ ਇਹਦੇ ਸੰਬੰਧੀ ਜਾਣਕਾਰੀ ਦੇ ਚੁੱਕੇ ਹਾਂ ਕਿ ਕਿਹਨਾਂ ਵੱਲੋਂ ਇਹ ਛਬੀਲ ਲਗਾਈ ਜਾ ਰਹੀ ਆ ਔਰ ਤੁਸੀਂ ਦੇਖ ਪਾ ਰਹੇ ਹੋ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲੱਗੀ ਹੋਈ ਆ ਔਰ ਇਸ ਦੇ ਨਾਲ ਹੀ ਜਿਹੜਾ ਛੋਲਿਆਂ ਦਾ ਪ੍ਰਸ਼ਾਦ ਜਿਹੜਾ ਉਹ ਵਰਤਾਇਆ ਜਾ ਰਿਹਾ ਆ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਆਪਣੀ ਨਿਭਾ ਰਹੇ ਹੈਗੇ ਆ। ਬੱਚੇ ਵੀ ਜਿਹੜੇ ਆ ਇਸ ਦੇ ਵਿੱਚ ਕਾਫੀ ਯੋਗਦਾਨ ਜਿਹੜਾ ਸੇਵਾ ਵਜੋਂ ਉਹ ਪਾ ਰਹੇ ਨੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਖਾਸ ਰਿਪੋਰਟ। ਔਰ ਪਹਿਲਾਂ ਜਿਹੜੀ ਸੀ ਛਬੀਲ ਇੱਕ ਹਫ਼ਤਾ ਪਹਿਲਾਂ ਵੀ ਲੱਗ ਚੁੱਕੀ ਹੈਗੀ ਆ ਔਰ ਉਸ ਦੇ ਵਿੱਚ ਜਿਹੜਾ ਬ੍ਰਹਮੀ ਦਾ ਸ਼ਰਬਤ ਔਰ ਉਸ ਦੇ ਨਾਲ ਨਾਲ ਬਦਾਨਾ ਭੁਜੀਏ ਦਾ ਜਿਹੜਾ ਪ੍ਰਸ਼ਾਦ ਵਜੋਂ ਜਿਹੜਾ ਸੀ। ਔਰ ਹੁਣ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਛਬੀਲ ਜਿਹੜੀ ਆ ਔਰ ਕਾਫੀ ਜਿਹੜਾ ਰਸ਼ ਹੈਗਾ ਆ, ਸੇਵਾਦਾਰ ਬਖੂਬੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਹੈਗੇ ਆ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈਗੀ ਆ ਔਰ ਪਾਣੀ ਦੀ ਜਿਹੜੀ ਹੈਗੀ ਆ, ਜਲ ਦੀ ਜਿਹੜੀ ਆ ਉਹ ਬਾਰ-ਬਾਰ ਜਿਹੜੀ ਆ ਉਹ ਜ਼ਰੂਰਤ ਵੀ ਜਿਹੜੀ ਆ ਉਹ ਪੈਂਦੀ ਹੈਗੀ ਆ। ਔਰ ਛੋਲਿਆਂ ਦਾ ਜਿਹੜਾ ਪ੍ਰਸ਼ਾਦ ਹੈਗਾ ਉਹ ਪ੍ਰਸ਼ਾਦ ਵਜੋਂ ਜਿਹੜਾ ਉਹ ਵਰਤਾਇਆ ਜਾ ਰਿਹਾ ਹੈਗਾ ਆ। ਸਿਆਣਿਆਂ ਦੀ ਦੇਖ ਰੇਖ ਦੇ ਹੇਠਾਂ ਸਾਰਾ ਕੁਝ ਇਹ ਜੋ ਆ ਇਹ ਛਬੀਲ ਲਗਾਈ ਗਈ ਹੈਗੀ ਆ। ਔਰ ਇੱਧਰ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਵੀ ਬਖੂਬੀ ਜਿਹੜੀ ਆ ਬਰਤਨਾਂ ਦੀ ਸੇਵਾ ਵੀ ਨਿਭਾ ਰਹੇ ਹੈਗੇ ਆ। ਔਰ ਇਹ ਤੁਸੀਂ ਦੇਖ ਪਾ ਰਹੇ ਹੋ।
ਔਰ ਤਕਰੀਬਨ ਜਿੰਨੇ ਵੀ ਪ੍ਰੋਗਰਾਮ ਹੁੰਦੇ ਹੈਗੇ ਆ, ਤੁਸੀਂ ਦੇਖਿਆ ਹੋਣਾ ਕਿ ਇਹ ਹਰ ਪ੍ਰੋਗਰਾਮ ਵਿੱਚ ਆਪਣਾ ਯੋਗਦਾਨ ਜਿਹੜਾ ਆ ਉਹ ਹਮੇਸ਼ਾ ਪਾਉਂਦੇ ਨੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇੱਕ ਖਾਸ ਰਿਪੋਰਟ। ਇੱਕ ਰਿਕੁਐਸਟ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੱਥੋਂ ਸਾਨੂੰ ਫੋਨ ਆਉਂਦਾ ਆ ਜਾਂ ਸਾਨੂੰ ਸਪੈਸ਼ਲ ਬੁਲਾਇਆ ਜਾਂਦਾ ਆ, ਅਸੀਂ ਉਹਨਾਂ ਦੀ ਹੀ ਕਵਰੇਜ ਕਰਦੇ ਹਾਂ। ਕਈ ਸਾਡੇ ਕੋਲ ਪਿੰਡ ਵਾਲੇ ਜਾਂ ਹੋਰ ਵੀ ਇਤਰਾਜ਼ ਕਰਦੇ ਕਿ ਸਾਡੀ ਛਬੀਲ ਦੀ ਕਵਰੇਜ ਨਹੀਂ ਕੀਤੀ, ਸਾਡੇ ਪ੍ਰੋਗਰਾਮ ਦੀ ਕਵਰੇਜ ਨਹੀਂ ਕੀਤੀ, ਜਾਂ ਆਲੇ ਦੁਆਲੇ ਦੇ ਪਿੰਡਾਂ ਦੇ। ਜਿੱਥੇ ਸਾਨੂੰ ਨਹੀਂ ਬੁਲਾਇਆ ਜਾਂਦਾ, ਅਸੀਂ ਆਪ ਆਪਣੇ ਆਪ ਕਿਤੇ ਵੀ ਕਵਰੇਜ ਨਹੀਂ ਕਰਨ ਜਾਂਦੇ ਹੈਗੇ। ਔਰ ਇਹ ਜਿਹੜੀ ਛਬੀਲ, ਇਹਨਾਂ ਵਿੱਚ ਕਿਹੜੇ ਪਰਿਵਾਰ ਵੱਲੋਂ ਲਗਾਈ ਗਈ ਆ?
ਇਹ ਗੁਰਪਾਲ ਸਿੰਘ ਦਾ ਪਰਿਵਾਰ, ਕੈਨੇਡਾ, ਚਾਚਾ ਸਾਡੇ ਗਏ ਹੋਏ ਆ।
ਅੱਛਾ, ਪਰਿਵਾਰ ਚ ਕੌਣ ਆ ਉਹਨਾਂ ਦੇ?
ਉਹਨਾਂ ਦੇ ਦੋ ਬੇਟੇ ਆ।
ਕੀ ਨਾਂ ਆ?
ਗੁਰਜਿੰਦਰ ਸਿੰਘ, ਅਮਨਦੀਪ ਸਿੰਘ। ਅੱਛਾ। ਤੇ ਉਹਨਾਂ ਦਾ ਪਰਿਵਾਰ ਦਾ ਏਦਾਂ ਪਹਿਲਾਂ ਤੋਂ ਹੀ ਜੁੜੇ ਆ। ਅੱਛਾ। ਉੱਥੇ ਰਹਿੰਦੇ ਹੋਏ ਵੀ।
ਮਤਲਬ ਮਿੱਟੀ ਨਾਲ ਮੋਹ ਹੈਗਾ ਆ। ਇੱਥੇ ਜੋ ਸ਼ਹੀਦਾਂ ਦੇ, ਮਤਲਬ ਸ਼ਹੀਦੀ ਦਿਵਸ ਵੀ
ਚਾਹੁੰਦੇ ਕਿ ਹਰ ਦਿਨ ਇਸੇ ਮਨਾਏ ਜਾਣ ਇੱਥੇ।
ਮਨਾਏ ਜਾਣ।
ਵਧੀਆ ਲੱਗਦਾ ਏਦਾਂ।
ਤੇ ਤੁਸੀਂ ਫਿਰ ਇੱਥੇ ਸੇਵਾ ਕਰਦੇ?
ਅਸੀਂ ਸੇਵਾ, ਸਾਨੂੰ ਪਰਮਾਤਮਾ ਨੇ ਬਲ ਬਖਸ਼ਿਆ ਆ।
ਚਲੋ, ਇਹ ਜਿਹੜੀ ਇੱਕ ਪੈਸੇ ਪੱਖੋਂ ਸੇਵਾ ਕਰਨੀ, ਉਹ ਵੀ ਇੱਕ ਸੇਵਾ ਆ, ਪਰ ਜਿਹੜੀ ਆਪ ਹੱਥੀਂ ਸੇਵਾ ਕਰਨੀ ਆ, ਉਹ ਇੱਕ ਵੱਖਰੀ ਸੇਵਾ ਹੋ ਜਾਂਦੀ ਹੈਗੀ ਆ।
ਹਾਂਜੀ, ਹਾਂਜੀ।
ਸੋ ਇਹ ਜਿਹੜਾ ਸੀਗਾ, ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿੱਤੀ ਆ। ਔਰ ਤੁਸੀਂ ਦੇਖ ਪਾ ਰਹੇ ਹੈਗੇ ਆ, ਇੱਧਰ ਵੀ ਸੇਵਾਦਾਰ ਜਿਹੜੇ ਹੈਗੇ ਆ, ਉਹ ਲੱਗੇ ਹੋਏ ਨੇ, ਬਾਖੂਬੀ ਸੇਵਾ ਨਿਭਾ ਰਹੇ ਨੇ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਜਿਹੜਾ ਆ ਕਿ ਹਰ ਜਗ੍ਹਾ ਤੋਂ ਜਿੰਨੇ ਵੀ ਸੇਵਾਦਾਰ ਨੇ, ਸੇਵਾ ਕਰ ਰਹੇ ਨੇ, ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ, ਤੁਸੀਂ ਸਿਰਫ ਤੇ ਸਿਰਫ Nawanshahr Doaba YouTube channel ਤੇ ਹੀ ਦੇਖ ਪਾਉਂਦੇ ਹੋ। ਤੁਹਾਨੂੰ ਵੀ ਪਤਾ ਹੈਗਾ ਆ, ਕਿਉਂਕਿ ਹੋਰ ਚੈਨਲ ਜਿਹੜੇ ਆ ਬਹੁਤ ਘੱਟ ਇਹ ਕਵਰੇਜ ਕਰਦੇ ਹੈਗੇ ਆ। ਸੋ ਸਾਡਾ ਪੰਜਾਬ ਹੈਗਾ, ਰਿਸ਼ੀਆਂ ਮੁਨੀਆਂ ਦੀ, ਸ਼ਹੀਦਾਂ ਦੀ ਇਹ ਧਰਤੀ ਹੈਗੀ ਆ। ਦੇਖ ਪਾ ਰਹੇ ਆ, ਤੁਹਾਨੂੰ ਪਿਛਲੀ ਛਬੀਲ ਦੇ ਵਿੱਚ ਵੀ ਦਿਖਾਇਆ ਸੀ ਕਿ ਜਿਹੜੇ ਸਾਡੇ ਸਰਪੰਚ ਬਣੇ ਨੇ ਨਾ, ਵੈਸੇ ਤਾਂ ਪਹਿਲਾਂ ਤਾਂ ਬੜੇ ਘੱਟ ਦਿਸਦੇ ਹੁੰਦੇ ਸੀਗੇ ਪ੍ਰੋਗਰਾਮਾਂ ਦੇ ਵਿੱਚ ਵੀ, ਪਰ ਇਹ ਜਿਹੜੇ ਸਾਡੇ ਸਰਪੰਚ ਨਵੇਂ ਬਣੇ ਆ, ਇਹ ਹਰ ਪ੍ਰੋਗਰਾਮ ਦੇ ਵਿੱਚ ਜਿਹੜਾ ਆ ਉਹ ਹਿੱਸਾ ਲੈਂਦੇ ਆ। ਔਰ ਹਿੱਸਾ ਇਹ ਨਹੀਂ ਆ ਕਿ ਫਾਰਮੈਲਿਟੀ ਕਰ ਲੈਂਦੇ ਆ, ਆਏ ਔਰ ਚਲੇ ਗਏ। ਜਦ ਤੱਕ ਪ੍ਰੋਗਰਾਮ ਦੀ ਸਮਾਪਤੀ ਨਹੀਂ ਹੁੰਦੀ, ਤਦ ਤੱਕ ਜਿਹੜੇ ਆ ਇਹ ਉੱਥੇ ਮੌਜੂਦ ਰਹਿੰਦੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਰਿਪੋਰਟ। ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਜ਼ਿਲ੍ਹਿਆਂ ਦੀਆਂ ਖਬਰਾਂ ਜਿਹੜੀਆਂ ਆ, ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਔਰ Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ ਪਹੁੰਚਦੀ ਰਹੇ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਪਾ ਰਹੇ ਆ, ਸੇਵਾਦਾਰ ਜਿਹੜੇ ਹੈਗੇ ਆ, ਬਖੂਬੀ ਸੇਵਾ ਜਿਹੜੀ ਆ ਉਹ ਸਵੇਰ ਤੋਂ ਨਿਭਾ ਰਹੇ ਨੇ ਤੇ ਨਾਲ ਥੋੜ੍ਹਾ ਥੋੜ੍ਹਾ ਚਾਹ ਪਕੌੜੇ ਦਾ ਜਿਹੜਾ, ਬ੍ਰੈਡ ਪਕੌੜੇ ਦਾ ਜਿਹੜਾ ਆ, ਉਹ ਵੀ ਲੰਗਰ ਨਾਲੇ ਲੱਗਾ ਹੋਇਆ ਹੈ। ਰੱਖੋ।
ਔਰ ਤੁਸੀਂ ਬੱਚੇ ਵੀ ਦੇਖ ਪਾ ਰਹੇ ਹੋ ਇਸ ਮੌਕੇ ਦੇ ਉੱਪਰ, ਜਿੰਨੀ ਕੁ ਸੇਵਾ ਇਹਨਾਂ ਕੋਲ ਵੀ ਹੁੰਦੀ ਆ, ਨੰਨੇ ਨੰਨੇ ਛੋਟੇ ਛੋਟੇ ਹੱਥਾਂ ਦੇ ਨਾਲ ਉਹ ਵੀ ਨਿਭਾ ਰਹੇ ਨੇ। ਔਰ ਤੁਸੀਂ ਆ ਗਰਚਾ ਤੋਂ ਦੇਖ ਰਹੇ ਹੈਗੇ ਆ, ਇਸ ਵਕਤ ਕਰੀਬ 5 ਵਜੇ ਦੇ ਵੱਜਣ ਲੱਗੇ ਨੇ। ਇਸ ਵਕਤ ਤੱਕ ਵੀ ਜਿਹੜੀ ਆ ਕਿ ਇਹ ਛਬੀਲ ਜਿਹੜੀ ਹੈਗੀ ਆ ਠੰਡੇ ਮਿੱਠੇ ਜਲ ਦੀ ਚੱਲ ਰਹੀ ਹੈਗੀ ਆ। ਔਰ ਸੇਵਾਦਾਰ ਜਿਸ ਤਰ੍ਹਾਂ ਸਵੇਰ ਤੋਂ ਡਟੇ ਹੋਏ ਸਨ, ਉਸੇ ਤਰ੍ਹਾਂ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੇ ਸੇਵਾਦਾਰ ਆ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਤੇ ਦੁੱਧ ਸੋਡਾ ਜਿਹੜਾ ਆ ਇਹ ਵੀ ਤਿਆਰ ਕੀਤਾ ਗਿਆ ਹੈਗਾ ਔਰ ਤੁਸੀਂ ਦੇਖ ਪਾ ਰਹੇ ਹੋ।
ਗੱਡੀ ਆਉਂਦੀ ਆ ਕੌਫੀਆਂ ਦੇਣ ਦੇ।
ਇਹ ਠੰਡੇ ਮਿੱਠੇ ਜਲ ਦੀ ਛਬੀਲ ਜੀ ਪਿੰਡ ਬਹਾਦਰਪੁਰ ਦੇ ਨੌਜਵਾਨਾਂ ਵੱਲੋਂ, ਸਾਰੇ NRI ਭਰਾਵਾਂ ਵੱਲੋਂ ਲਗਾਈ ਗਈ ਹੈ। ਅਸੀਂ ਇਹਨਾਂ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਛਬੀਲ ਦਾ ਲੰਗਰ ਲਾਉਣ ਲਈ ਸਹਿਯੋਗ ਕੀਤਾ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਠੰਡਾ ਜਲ ਛਕ ਕੇ ਜਾਣਾ ਜੀ।
ਸਾਰਾ ਮਾਣ ਬਹਾਦਰਪੁਰ ਦੇ ਵੱਲੋਂ ਸਾਡੇ NRI ਵੀਰ ਰਵੀ ਬਹੁਤ ਸਾਰਾ ਮਾਣ ਕਰਦੇ ਹੋਏ, ਪ੍ਰਿੰਸ USA ਬਹੁਤ ਸਾਰਾ ਮਾਣ ਕੀਤਾ ਉਹਨੇ ਵੀ, ਸਾਡੇ ਸਹਿਯੋਗ ਬਹੁਤ ਦਿੰਦੇ ਹੋਏ, ਨਾਲ ਦਰਖਤਾਂ ਦੀ ਸੇਵਾ ਵੀ ਕੀਤੀ ਗਈ ਆ। ਬਹੁਤ ਸਾਰਾ ਮਾਣ ਕਰਦੇ ਹੋਏ ਬਹਾਦਰਪੁਰ ਦੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ।
ਤੁਸੀਂ ਦੇਖ ਪਾ ਰਹੇ ਹੋ ਪਿੰਡ ਗੜਪਧਾਣਾ ਜੋ ਬਹਾਦਰਪੁਰ ਵਾਸੀਆਂ ਵੱਲੋਂ ਜਿਹੜੀ ਹੈ ਛਬੀਲ ਲਗਾਈ ਗਈ ਹੈ। ਇਸ ਮੌਕੇ ਤੇ ਛੋਲਿਆਂ ਦਾ ਜਿਹੜਾ ਪ੍ਰਸ਼ਾਦ ਹੈਗਾ ਉਹ ਵੀ ਵਰਤਾਇਆ ਜਾ ਰਿਹਾ ਆ। ਉਹ ਮਿੱਠੇ ਜਲ ਦੀ ਜਿਹੜੀ ਹੈ ਇਹ ਛਬੀਲ ਜਿਹੜੀ ਆ ਲਗਾਈ ਜਾ ਰਹੀ ਹੈਗੀ ਆ। ਔਰ ਤੇ ਔਰ ਦੇਖ ਪਾ ਰਹੇ ਆ
ਆ ਜਾਓ ਜੀ, ਆ ਜਾਓ। ਠੰਡੇ ਮਿੱਠੇ ਜਲ ਦੀ ਛਬੀਲ ਛਕ ਕੇ ਜਾਇਓ ਜੀ।
ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਨਿਭਾ ਰਹੇ ਹੈਗੇ ਆ।
ਗਰਮੀ ਬਹੁਤ ਆ ਮੇਰੇ ਭਰਾ, ਠੰਡੇ ਮਿੱਠੇ ਜਲ ਦੀ ਛਬੀਲ ਛਕ ਕੇ ਜਾਇਓ।
ਔਰ ਰਸ਼ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ। ਅੱਛਾ, ਬੂਟੇ ਜਿਹੜੇ ਆ
ਆ ਜਾਮ ਨਾ ਲਾਓ ਜੀ, ਤੋਰੀ ਚੱਲੋ
ਲਗਾਏ ਗਏ ਜੀ। ਅੱਛਾ, ਬੂਟੇ ਵੀ ਇਸ ਮੌਕੇ ਤੇ?
ਜਲ ਛਕ ਕੇ ਜਾਇਓ ਜੀ, ਜਲ ਛਕ ਕੇ।
ਔਰ ਇਸ ਮੌਕੇ ਤੇ ਬੂਟੇ ਜਿਹੜੇ ਆ ਉਹ ਵੀ ਵੰਡੇ ਜਾ ਰਹੇ ਆ ਰਾਹਗੀਰਾਂ ਨੂੰ।
ਬੂਟਿਆਂ ਦੀ ਸੇਵਾ ਕੀਤੀ ਗਈ ਹੈ ਜੀ ਬਹਾਦਰਪੁਰ ਦੇ ਮੁੰਡਿਆਂ ਵੱਲੋਂ।
ਇਸ ਚੀਜ਼ ਦੀ ਜ਼ਰੂਰਤ ਵੀ ਹੈ।
ਠੰਡਾ ਮਿੱਠਾ ਜਲ ਛਕ ਕੇ ਜਾਇਓ ਜੀ, ਬੇਨਤੀ ਹੈ ਜੀ।
ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba
ਚੱਲੀ ਚੱਲੋ, ਆਈ ਚੱਲੋ।
ਟ੍ਰੈਫਿਕ ਨੂੰ ਵੀ ਜਿਹੜਾ ਆ ਉਹ ਬਿਲਕੁਲ ਜਿਹੜਾ ਆ
ਚੱਲੀ ਚੱਲੋ ਜੀ, ਚੱਲੀ ਚੱਲੋ।
ਕੰਟਰੋਲ ਵਿੱਚ ਰੱਖਿਆ ਹੋਇਆ ਆ।
ਜਲ ਦੀ ਛਬੀਲ ਛਕ ਕੇ ਜਾਇਓ ਜੀ।
ਔਰ ਉਧਰ ਅੰਦਰ ਵੀ ਹੈਗੇ, ਸੇਵਾ ਕਰ ਰਹੇ ਆ ਕੋਈ, ਅੰਦਰ ਵੀ ਸੇਵਾ।
ਹਾਂਜੀ, ਹਾਂਜੀ।
ਔਰ ਚਲੋ ਅੰਦਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ।
ਜਲ ਦੀ ਛਬੀਲ
ਜੀ, ਇੱਧਰ ਜਿਹੜੀ ਆ ਸੇਵਾਦਾਰਾਂ ਵੱਲੋਂ ਬਖੂਬੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਹੈਗੀ ਆ ਔਰ ਸੇਵਾਦਾਰ ਜਿਹੜੇ ਹੈਗੇ ਆ ਇਹ ਪੈਕਟਾਂ ਦੇ ਵਿੱਚ ਜਿਹੜੇ ਆ ਪ੍ਰਸ਼ਾਦ ਛੋਲਿਆਂ ਦਾ ਜਿਹੜਾ ਆ ਉਹ ਪਾ ਕੇ ਪਾ ਰਹੇ ਨੇ ਤਾਂ ਜੋ ਜਿਹੜਾ ਸਾਧ ਸੰਗਤ ਨੂੰ ਵਰਤਾਇਆ ਜਾ ਸਕੇ। ਔਰ ਤੁਸੀਂ ਦੇਖ ਪਾ ਰਹੇ ਹੋ ਬੱਚੇ ਵੀ, ਬੇਸ਼ੱਕ ਗਰਮੀ ਹੈਗੀ ਆ ਪਰ ਫਿਰ ਵੀ ਉਸ ਮਾਲਕ ਦਾ ਆਸ਼ੀਰਵਾਦ ਹੁੰਦਾ ਆ ਕਿ ਇੰਨਾ ਜੋਸ਼ ਭਰ ਜਾਂਦਾ ਆ ਕਿ ਹਰ ਇੱਕ ਬੰਦਾ ਇੰਨੀ ਗਰਮੀ ਦੇ ਵਿੱਚ ਵੀ ਜਿਹੜੀ ਆ ਉਹ ਸੇਵਾ ਨਿਭਾ ਰਿਹਾ ਆ। ਔਰ ਬੱਚੇ ਵੀ ਦੇਖੋ ਕਰ। 8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।